ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਭਗਵੰਤ ਮਾਨ ਸਰਕਾਰ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ 2 ਸਾਲ ਦੀ ਸਜ਼ਾ ਸੁਣਾਈ ਗਈ ਹੈ। ਇਹ ਸਜ਼ਾ ਸੁਨਾਮ ਅਦਾਲਤ ਵੱਲੋਂ ਸਾਲ 2008 ਦੇ ਪੁਰਾਣੇ ਮਾਮਲੇ ਨੂੰ ਲੈ ਕੇ ਸੁਣਾਈ ਗਈ ਹੈ। ਪਰਿਵਾਰਕ ਲੜਾਈ ਝਗੜੇ ਦੇ ਕੇਸ ਵਿੱਚ ਜ਼ਿਲ੍ਹਾ ਅਦਾਲਤ ਵੱਲੋਂ ਕੈਬਨਿਟ ਮੰਤਰੀ ਨੂੰ ਇਹ ਸਜ਼ਾ ਸੁਣਾਈ ਗਈ ਹੈ। ਅਮਨ ਅਰੋੜਾ ਸਮੇਤ 9 ਲੋਕਾਂ ਨੂੰ 2 ਸਾਲ ਦੀ ਸਜ਼ਾ ਸੁਣਾਈ ਗਈ ਹੈ। ਸਾਲ 2008 ਵਿੱਚ ਅਮਨ ਅਰੋੜਾ ਦੀ ਆਪਣੇ ਜੀਜੇ ਰਾਜਿੰਦਰ ਦੀਪਾ ਨਾਲ ਲੜਾਈ ਚੱਲ ਰਹੀ ਸੀ, ਜਿਸ ਤਹਿਤ ਇਹ ਕੇਸ ਅਦਾਲਤ ਵਿੱਚ ਸੁਣਵਾਈ ਤਹਿਤ ਸੀ।
ਅਸੀਂ ਸਾਰੇ ਅਕਿਊਜ਼ ਨੂੰ 2-2 ਸਾਲ ਦੀ ਸਜ਼ਾ ਕੀਤੀ ਹੈ, ਨਾਲ ਜੁਰਮਾਨਾ ਕੀਤਾ ਜੀ 1000 ਰੁਪਇਆ।
ਕਿੰਨੇ ਲੋਕ ਸੀ?
ਇਹ 'ਚ 9 ਬੰਦੇ ਸੀ, ਇੱਕ ਅਕਿਊਜ਼ ਦੀ ਡੈਥ ਹੋ ਚੁੱਕੀ ਸੀ।
ਕੀ ਕੇਸ ਕੀ ਸੀ?
ਕੇਸ ਇਹ ਸੀ, ਰਜਿੰਦਰ ਦੀਪਾ ਜੀ ਵੱਲੋਂ ਕੰਪਲੇਂਟ ਪਾਈ ਗਈ ਸੀ ਵੀ ਮੇਰੇ ਘਰ ਵੜ ਕੇ ਮੇਰੇ ਉੱਪਰ ਅਟੈਕ ਕੀਤਾ ਗਿਆ, ਤਾਂ 452 IPC ਤਹਿਤ ਇਹ ਉਰੇ ਕੰਪਲੇਂਟ ਪਾਤੀ ਸੀ ਰਜਿੰਦਰ ਦੀਪਾ ਜੀ ਨੇ, ਜਿਸ ਸਾਰੇ ਅਕਿਊਜ਼ ਨੂੰ ਸੰਮਨ ਕੀਤਾ ਗਿਆ ਸੀ ਤੇ ਅੱਜ ਜੱਜ ਸਾਹਿਬ ਨੇ ਫੈਸਲਾ ਕਰਦੇ ਹੋਏ ਸਾਰੇ ਅਕਿਊਜ਼ ਨੂੰ ਦੋਸ਼ੀ ਕਰਾਰ ਦੇ ਕੇ 2-2 ਸਾਲ ਦੀ ਇਹਨਾਂ ਨੂੰ ਸਜ਼ਾ ਕੀਤੀ ਹੈ।
ਕਿੰਨੇ ਸਾਲ ਚੱਲਿਆ ਕੇਸ?
ਇਹ 2008 ਦੀ ਇਨਸੀਡੈਂਟ ਹੈ, 2008 ਦੀ ਕੰਪਲੇਂਟ ਹੈ। ਇਹ ਸਮਝ ਲਓ 15 ਸਾਲ ਬਾਅਦ ਅੱਜ ਫੈਸਲਾ ਆਇਆ ਹੈ ਜਿਹਦਾ।
ਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਇਹ ਸਭ ਨੂੰ ਪਤਾ ਹੈ ਕਿ ਅੱਜ ਤੋਂ 15 ਸਾਲਾਂ ਪਹਿਲਾਂ ਮੇਰੇ ਘਰ ਦੇ ਵਿੱਚ ਅਮਨ ਅਰੋੜਾ ਤੇ ਉਹਨਾਂ ਦੇ ਸਾਥੀ ਘਰ 'ਚ ਵੜ ਕੇ ਕਬਜ਼ੇ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ, ਜੋ ਮੇਰੇ ਸੱਟਾਂ ਮਾਰੀਆਂ, ਔਰ ਉਸ ਤੋਂ ਬਾਅਦ ਪੁਲਿਸ ਤੇ ਵੀ ਇੰਨਾ ਪ੍ਰੈਸ਼ਰ ਪਾ ਕੇ ਮੇਰੀ ਕੰਪਲੇਂਟ ਵੀ ਨਹੀਂ ਦਰਜ ਕੀਤੀ ਗਈ, ਕ੍ਰੋਸ ਕੇਸ ਵੀ ਨਹੀਂ ਕੀਤਾ ਗਿਆ। ਹਾਰ ਕੇ ਮੈਨੂੰ ਕੋਰਟ ਦਾ ਆਸਰਾ ਲੈਣਾ ਪਿਆ ਔਰ ਮੈਨੂੰ ਇੱਥੇ ਪ੍ਰਾਈਵੇਟ ਕੰਪਲੇਂਟ ਦੇਣੀ ਪਈ ਔਰ ਉਸ ਤੇ ਸੁਣਵਾਈ ਹੁੰਦੀ ਹੁੰਦੀ ਅੱਜ 15 ਸਾਲਾਂ ਬਾਅਦ ਮਾਨਯੋਗ ਅਦਾਲਤ ਨੇ, ਜੋਹਲ ਸਾਹਿਬ ਦੀ ਅਦਾਲਤ ਨੇ ਅੱਜ ਮੁਜਰਮਾਂ ਨੂੰ ਸਜ਼ਾ ਸੁਣਾਈ ਹੈ ਔਰ 452 ਚ 2 ਸਾਲ ਔਰ 323 ਚ 1 ਸਾਲ ਉਹਨਾਂ ਨੂੰ ਸਜ਼ਾ ਸੁਣਾਈ ਹੈ, ਜਿੰਨੇ ਵੀ 9 ਮੁਲਜ਼ਮ ਹੈ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।